ਦੇਖ ਲੈ, ਉਧਰੋਂ ਵੀ ਦਾਤੀ ਲਈ ਜਾਂਦਾ, ਕਹਿੰਦਾ ਆਪਾਂ ਨੇ ਦਾਤੀ ਦਿੱਤੀ, ਕਹਿੰਦਾ ਜਿਹੜਾ ਘੰਟਾ ਆਪਣੇ ਲਾਉਣਾ ਸੀ ਉਹ ਵੀ ਨਹੀਂ ਲਾਇਆ।
ਥੋੜਾ ਚੁੱਪ ਰਹੋ।
ਇੱਥੇ ਵਿਤਕਰਾ ਗੁਰੂ ਕਲਗੀਧਰ ਪਾਤਸ਼ਾਹ ਨੇ ਨਹੀਂ ਕੀਤਾ। ਜਿੱਥੇ ਸਿੰਘ ਨੂੰ ਫਤਿਹ ਦੀ ਦਾਤ ਦਿੱਤੀ, ਉੱਥੇ ਨਾਲ ਸਿੰਘਣੀ ਨੂੰ ਵੀ ਫਤਿਹ ਦੀ ਦਾਤ ਦਿੱਤੀ ਹੈ।
ਜੀਵਨ ਦੇ ਆਧਾਰ ਵਾਸਤੇ।
ਸੰਤਨ ਕੋ ਪੁੰਨ ਸੰਤਨ ਸਮਾਨ ਲਾਹਾ ਪਾਟਿਆ।
ਇਹੋ ਪ੍ਰਭੂ ਲੜ ਲਾਏ, ਜੋ ਹਰ ਕੰਤ ਮਿਲਾਈਆ, ਸੇ ਵਿਛੜ ਕਤਹਿ ਨਾ ਜਾਏ। ਬਾਭਣ ਬੂਝਾ ਕੋ ਨਹੀਂ, ਨਾਨਕ ਹਰ ਸ਼ਰਣਾਏ। ਅਸੋ ਸੁਖੀ ਪਸੰਦੀਆ, ਜਿਨ੍ਹਾਂ ਹੋਇਆ ਹਰ ਰਾਏ। ਕਪਟ ਧਰਮ ਕਮਾਵਣੇ।
ਲਾਗੇ ਪੜ੍ਹਨੀ ਪੜ੍ਹਨਾ ਗੁਰਮੁਖ ਪਿਆਰੋ, ਰੱਬ ਨੂੰ ਤੇ ਆਪਾਂ 2 ਰੁਪਏ ਵੀ ਨਹੀਂ ਦੇ ਕੇ ਰਾਜੀ, ਤੇ 50 ਵੀ ਸੌਦਾ ਕਰਦੇ ਆ। ਇੱਕ ਮਾਈ ਕਹਿੰਦੀ ਕਿ ਸਾਡਾ